ਦੀਨਾਨਗਰ ਤੁਸੀਂ ਬੰਨ ਤੇ ਪਏ ਪਾੜ ਨੂੰ ਪੰਨ ਲਈ ਐ ਮੱਲ ਗੁਰਦਾਸਪੁਰ ਪਾੜਾ ਅਤੀ ਰਾਤ ਤੱਕ ਸਾਥੀਆਂ ਸਮੇਤ ਲੱਗੇ ਰਹੇ ਮਿੱਟੀ ਪਾਉਣ ਗੁਰਦਾਸਪੁਰ ਤੇ ਐਮਐਲਏ ਬਰਿੰਦਰ ਮੀਤ ਸਿੰਘ ਪਾੜਾ ਦੀਨਾਨਗਰ ਹਲਕੇ ਤੇ ਦੁਰੰਗਲਾ ਵੇਖੇ ਤੁਸੀਂ ਬੰਨ ਵਿੱਚ ਪਏ ਪਾੜ ਨੂੰ ਪੂਰਨ ਲਈ ਅਤੀ ਰਾਤ ਤੱਕ ਕੰਮ ਕਰਦੇ ਰਹੇ ਇਸ ਵੰਦੀ ਉਹਨਾਂ ਨੇ ਦੱਸਿਆ ਕਿ ਪਰਸੋਂ ਅਸੀਂ ਬਾਬਾ ਛਿਰੀ ਚੰਦ ਗੁਰਦੁਆਰਾ ਸਾਹਿਬ ਦੇ ਮੱਥਾ ਟੇਕਣ ਆਏ ਸੀ ਜਿੱਥੇ ਤੇ ਮੈਨੇਜਰ ਸਾਹਿਬ ਅਤੇ ਗ੍ਰੰਥੀ ਸਾਹਿਬ ਨੇ ਦੱਸਿਆ ਕਿ ਤੁਸੀਂ ਬੰਨ ਵਿੱਚ ਪਾੜ ਪਿਆ ਹੋਇਆ ਹੈ ਅਤੇ ਬਾਬਾ ਸ਼੍ਰੀ ਚੰਦ ਜੀ ਦੇ ਚਨਨ ਉਦਸਤੇ ਹਜ਼ਾਰਾਂ ਸੰਗਤਾਂ ਗੁਰਦੁਆਰਾ ਸਾਹਿਬ ਆ ਜਿੰਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਉਹਨਾਂ ਨੇ ਕਿਹਾ ਕਿ ਅਸੀਂ ਪਰਸੋਂ ਤੋਂ ਹੀ ਇਸ ਪਾਰ ਨੂੰ ਪੂਰਨ ਲਈ ਪੂਰਾ ਜੋਰ ਲਗਾਇਆ ਹੋਇਆ ਹੈ ਉਹਨਾਂ ਨੇ ਕਿਹਾ ਕਿ ਚਲਦੀ ਹੈ ਇਸ ਕਾਰਜ ਨੂੰ ਨਿਪਟੇ ਚਾਲ ਲਿਆ ਜਾਵੇਗਾ ਤਸਵੀਰ ਦੇ ਨਹੀਂ ਕੱਲ ਅਸੀਂ ਸ਼ਾਮਾਂ ਦੇ ਲੱਗੇ ਆ 6 ਵਜੇ ਦੇ ਰਾਤ 2:30 ਵਜੇ ਇੱਥੋਂ ਗਏ ਆ ਤੇ ਇੱਕ ਬੰਨ ਸੀਗਾ ਜਿਹੜਾ ਉਹ ਰਾਤ ਪੂਰਤਾ ਸੀਗਾ ਤੇ ਜਿਹੜਾ ਵੱਡਾ ਬੰਨ ਉਹ ਹੁਣ ਸਾਰੇ ਮੇਰੇ ਨਾਲ ਲੱਗੇ ਆ ਸਾਰੇ ਸੱਜਣ ਮਿੱਤਰ ਤੇ 7:30 ਹੋ ਗਏ ਆ ਰਾਤ ਦੇ ਤੇ ਲਗਾਤਾਰ ਚੱਲਣੀਆਂ ਜੀਸੀਬੀ ਮਸ਼ੀਨਾ ਪੋਕਲਨਾ ਤੇ ਟਿਪਰਾਂ ਔਰ ਦੁਪਹਿਰੇ ਅੱਜ ਤਰਨ ਚੁੱਗ ਜੀ ਆ ਗਏ ਸੁਖਵੀਰ ਬਾਦਲ ਜੀ ਆ ਗਏ ਉਹਦੇ ਕਰਕੇ ਬਹੁਤ ਸਾਡਾ ਅਫਸੈਟ ਹੋਇਆ ਕੰਮ ਦੋ ਟਿਪਰਾਂ ਸਾਡੀਆਂ ਛੜਕ ਤੋਂ ਬਹਿ ਗਈਆਂ ਥੱਲੇ ਤੇ ਮੈਂ ਕਿਹਾ ਤਿੰਨ ਚਾਰ ਘੰਟੇ ਲੱਗੇ ਇੱਕ ਟਿਪਰ ਨੂੰ ਕੱਢਦੇ ਆ ਜੇ ਇੱਕ ਦੂਜੀ ਫਸੀ ਆ ਉਹਦੇ ਕਰਕੇ ਸਾਡਾ ਸਾਰਾ ਅਫਸੈਟ ਹੋ ਗਿਆ ਕੰਮ ਸੋ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਦਾ ਕਿ ਆਪਣੇ ਜੇ ਕਿਸੇ ਲੀਡਰ ਨੇ ਆ ਮੌਕਾ ਵੇਖਣਾ ਆ ਤੇ ਉਹ ਭਾਈ ਥੋੜਾ ਜਿਆਦਾ ਇਨਾ ਮੇਰੀ ਬੇਨਤੀ ਆ ਵੀ ਜਿੱਥੇ ਕੰਮ ਚੱਲਦਾ ਉੱਥੇ ਤੇ ਨਾ ਜਾਓ ਤੇ ਜੇ ਆਉਣਾ ਆ ਤੇ ਫਿਰ ਨਾਲ ਆਣ ਕੇ ਹੱਥ ਬਟਾਓ ਬੜਾ ਡਿਸਟਰਬ ਹੋਇਆ ਆ ਕੰਮ ਬਹੁਤ ਅਪਸੈਟ ਹੋਇਆ ਨਹੀਂ ਤੇ ਹੁਣ ਨੂੰ ਅਸੀਂ ਆਲਮੋਸਟ ਕਲੋਜ਼ ਵਾਲੇ ਕੰਮ ক্লোਜ਼ ਕਰ ਦੇਣਾ ਇਹ ਤੁਸੀਂ ਬੰਦ ਦੇਣੀ ਪਰ ਐਨੀ ਹੋ ਉਹਦੇ ਨਾਲ ਸਾਡਾ ਅਪਸੈਟ ਸਿਸਟਮ ਹੋਣ ਕਰਕੇ ਤੇ ਅਜੇ ਹੁਣ ਰਾਤ 2:00 8:00 ਹੋ ਜਣ ਫਿਰ ਰਾਤ ਲੱਗੇ ਆ ਸ਼ੁਰੂ ਕਰਨ ਕੰਮ ਸੋ ਦੁਕਾਨ ਲੋਕਾਂ ਦਾ ਬਹੁਤ ਹੋਇਆ ਵਾ ਤੇ ਬਾਕੀ ਸਰਕਾਰ ਜਿਹੜੀ ਆ ਉਹਦੇ ਤੋਂ ਮੈਂ ਇਹ ਮੰਗ ਕਰਦਾ ਜਿਹੜੀ ਪੰਜਾਬ ਸਰਕਾਰ ਆ ਕਿ 50000 ਰੁਪਿਆ ਕਿਸਾਨਾਂ ਨੂੰ ਫਸਲ ਦਾ ਦਿੱਤਾ ਜਾਏ ਤੇ 50000 ਸੈਂਟ ਗਵਰਨਮੈਂਟ ਦੇ ਤਰਨ ਚੁੱਕ ਜੀ ਆਏ ਮੈਂ ਉਹਨਾਂ ਨੂੰ ਵੀ ਇਹ ਪੁੱਛਿਆ ਮੈਂ ਕਿ ਸ਼ਾਇਦ ਅੱਜ ਇੱਥੇ ਐਲਾਨ ਕਰਨ ਆਏ ਆ ਮੋਦੀ ਸਾਹਿਬ ਨੂੰ ਪੁੱਛ ਕੇ ਕਿਉਂਕਿ ਜਿਹੜੀਆਂ ਗਵਰਨਮੈਂਟ ਦੇ ਵਿੱਚ ਬੰਦੇ ਹੁੰਦੇ ਆ ਨਾ ਉਹ ਮੁਆਇਨਾ ਨਹੀਂ ਕਰਨ ਆਉਂਦੇ ਐਲਾਨ ਕਰਨ ਆਉਣਾ ਚਾਹੀਦਾ ਤੇ ਉਹਨਾਂ ਨੂੰ ਅੱਜ ਐਲਾਨ ਕਰਨਾ ਚਾਹੀਦਾ ਸੀਗਾ ਤੇ ਬਥੇਰਾ ਮੈਂ ਮਗਰ ਭੱਜਿਆ ਰੋਕਿਆ ਵੀ ਆ ਤੇ ਪਰ ਨਹੀਂ ਉਹਨਾਂ ਨੇ ਕੋਈ ਜਵਾਬ ਨਹੀਂ ਗਾੜੀਓ ਦਿੱਤਾ ਤੋ ਇਸ ਕਰਕੇ ਜਿੰਨੇ ਜੋਗੇ ਆ ਉਹ ਅਸੀਂ ਸਾਰੀ ਟੀਮ ਲੱਗੀ ਆ ਤੇ ਸਰਕਾਰ ਦਾ ਟੋਟਲੀ ਫੇਲੀਅਰ ਆ ਕਿ ਸਰਕਾਰ ਅੱਖਾਂ ਬੰਦ ਕਰਕੇ ਹਰ ਕੰਮ ਤੇ ਬੈਠੀ ਹੋਈ ਕਿੰਨੇ ਕੋ ਨੌਜਵਾਨ ਆਏ ਸੀ ਕਿੰਨੇ ਲੋਕ ਲੱਗੇ ਹੋਏ ਮੇਲਾ ਲੱਗਾ ਸਵੇਰ ਦਾ ਯਾਰ ਸੇਵਾ ਭਾਵਨਾ ਚਾਹੀਦੀ ਹੈ ਜਦੋਂ ਤੁਸੀਂ ਆਪ ਅੱਗੇ ਲੱਗ ਜਾਓ ਤੇ ਦੁਨੀਆ ਉਹਨੂੰ ਸੰਗਤਾਂ ਨੂੰ ਤੇ ਕੋਈ ਮਨਾ ਹੀ ਨਹੀਂ ਨਾ ਹੁੰਦਾ ਕੰਮ ਜਿੰਨੇ ਕੋ ਯਾਰ ਦੋਸਤਾਂ ਕੋਈ ਟਿੱਪਰਾਂ ਲਾਈਆਂ ਕਿਸੇ ਕੋਈ ਜੀਸੀਪੀ ਉਹ ਲੈ ਕੇ ਆ ਕੇ ਕੋਪੋਕ ਲੈਣ ਲੈ ਕੇ ਆ ਸਾਰੇ ਲੱਗੇ ਆ ਲਗਾਤਾਰ ਕੱਲ ਸ਼ਾਮਾਂ ਦੇ ਉਹ ਜਦੋਂ ਆਪ ਅੱਗੇ ਲੱਗ ਜਾਓ ਸੇਵਾਦਾਰ ਸੇਵਾਦਾਰਾਂ ਦੀ ਤੇ ਸੰਗਤ ਦੀ ਕੋਈ ਕਮੀ ਨਹੀਂ ਰਹਿਣ ਦਿੰਦੇ ਕਿੰਨਾ ਸਮਾਂ ਲੱਗੇਗਾ ਸਮਾਂ ਤੇ ਜੇ ਲੱਗੇਗਾ ਮੈਂ ਖੈ ਰਾਤ ਸਾਰੀ ਲੱਗ ਜਾਣੀ ਹੈ ਰਾਤ ਲੱਗ ਕੇ ਹੋ ਸਕਦਾ ਕੱਲ੍ਹ ਦਿਨੇ ਵੀ ਥੋੜਾ ਬਹੁਤ ਕੰਮ ਚੱਲੇ ਪ੍ਰਸ਼ਾਸਨ ਨਾਲ ਗੱਲ ਹੋਈ ਆ ਉਹ ਮੈਨੂੰ ਐਕਸ਼ਨ ਸਾਹਿਬ ਮਿਲੇ ਆ ਕੋਈ ਤਕਰੀਬਨ ਮੇਰੇ ਕੋਲ 12 1 ਵਜੇ ਦੇ ਕਰੀਬ ਆਏ ਹੀ ਮੇਰੇ ਕੋਲ ਐਸ ਡੀ ਐਮ ਸਾਹਿਬ ਨਾਲ ਗੱਲ ਹੋਈ ਤੇ ਉਹ ਮੁੜ ਕੇ ਐਕਸ਼ਨ ਸਾਹਿਬ ਦੇ ਵੀ ਮੈਨੂੰ ਮਿਲਣ ਆਏ ਤੇ ਉਹ ਕਹਿੰਦੇ ਕਿ ਅਸੀਂ ਤੇ ਮਤਲਬ ਮਿੱਟੀ ਤੁਸੀਂ ਇਧਰੋਂ ਪਾ ਰਹੇ ਹੋ ਬਹੁਤ ਵਧੀਆ ਗੱਲ ਉਹ ਅਸੀਂ ਪਰਲੇ ਬੰਨੇ ਸ਼ੁਰੂ ਕਰਨ ਲੱਗੇ ਆ ਤੇ 15 ਟਿਪਰਾਂ ਜਿਹੜੀਆਂ ਉਹ ਤਿਆਰ ਨੇ ਤੇ ਮੈਂ ਤੇ ਡੀਗਦਾ ਰਹਿ ਗਿਆ ਉਹ 15 ਟਿਪਰਾਂ ਵੀ ਨਹੀਂ ਆਈਆਂ ਇਸ ਵੇਲੇ ਰਾਤ ਸਵਾ 8 ਹੋ ਗਿਆ ਇਹ ਦੁਪਹਿਰਾਂ ਦੀਆਂ ਗੱਲਾਂ ਨਹੀਂ ਤੇ ਬੋਰੂ ਜਰੂਰ ਆਏ ਆ ਇੱਥੇ ਖਾਲੀ ਤੇ ਉਹ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਇੰਨੀ ਕਿਰਪਾ ਕਰ ਦਿਓ ਕਿ ਅਸੀਂ ਜਿੰਨਾ ਕੰਮ ਕਰ ਰਹੇ ਆ ਉਹ ਕਰ ਸਕਦੇ ਆ ਕੱਲ ਨੂੰ ਤੁਸੀਂ ਇਹ ਬੋਰੂ ਮਿੱਟੀ ਦੇ ਭਰ ਕੇ ਤੇ ਇਹਦੇ ਅੱਗੇ ਸਪੋਰਟ ਲਾ ਦਿਓ ਵੀ ਇੰਨੀ ਹੁਣ ਮੁਸ਼ਕਲ ਨਾਲ ਮਿੱਟੀ ਵੀ ਨਹੀਂ ਮਿਲਦੀ ਤੇ ਲੈ ਕੇ ਆਏ ਆ ਕਟੂਕਟ ਇੰਡੀ ਦੇ ਨਾਲੇ ਮਨਰੇਗਾ ਵਾਲਿਆਂ ਨੂੰ ਕੰਮ ਮਿਲ ਜੇਗਾ ਨਾਲੇ ਇਹਨੂੰ ਤੁਸੀਂ ਪੱਕਾ ਕਰ ਦੋ ਉਹ ਹੁਣ ਜੋ ਅਸੀਂ ਬੈਸਟ ਕਰ ਸਕਨੇ ਆ ਰਾਤ ਨੂੰ ਕਰਾਂਗੇ ਤੇ ਸਵੇਰੇ ਦੇਖਦੇ ਆ ਪ੍ਰਸ਼ਾਸਨ ਸਾਹਿਬ ਸਵੇਰੇ ਕੋਈ ਟਿੱਪਰ ਉਹਨਾਂ ਦੀ ਆ ਜਣ ਲਈ ਤੇ ਆ ਕਹਿ ਰਹੇ ਹੀ ਕੋਈ ਆਪਣਾ ਪੁਰਾਣਾ ਰੈਸਟ ਹਾਊਸ ਆ ਉਹ ਪੁੱਟ ਕੇ ਲਿਆਉਣਾ ਵਾ ਤੇ ਵੇਖਦੇ ਆ ਅੱਜ ਤੱਕ ਤੇ ਨਹੀਂ ਕੋਈ ਟਿੱਪਰ ਆਈ ਕੋਈ ਉਸ ਤਰ੍ਹਾਂ ਵੀ ਪ੍ਰਸ਼ਾਸਨ ਨੂੰ ਕੋਈ ਮਦਦ ਨਹੀਂ ਆ ਸਰਕਾਰ ਨੂੰ ਕੋਈ ਮਦਦ ਕੋਈ ਇੱਥੇ ਭੇਜਿਆ ਜਾਂ 3 ਭੇਜਿਆ ਇਸ ਤਰ੍ਹਾਂ ਨਹੀਂ ਮਦਦ ਮਦਦ ਕਾਦੀ ਹੋਣੀ ਹੈ ਟਰਾਲੀਆਂ ਵੀ ਸਾਰੀਆਂ ਆਪਣੀਆਂ ਸਾਡੀਆਂ ਤੇ ਟਿਪਰਾਂ ਵੀ ਸਾਰੀਆਂ ਆਪਣੀਆਂ ਲਾਈਆਂ ਹੋਈਆਂ ਜੇਸੀਪੀਆਂ ਵੀ ਆਪਣੀਆਂ ਲਾਈਆਂ ਈਵਨ ਪੱਠਿਆਂ ਤੋਂ ਜਿਹੜਾ ਵੱਟੇ ਤੇ ਰੋੜੀ ਤੇ ਕੇਰੀ ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਮੈਡਮ ਵਰਨਾ ਚੌਧਰੀ ਫੋਨ ਕਰ ਰਹੀ ਆ ਆਪਣੇ ਇਲਾਕੇ ਦੇ ਜਿਹੜੇ ਪੱਠੇ ਵਾਲੇ ਆ ਮੈਂ ਵੀ ਆਪਣੇ ਇਲਾਕੇ 'ਚ ਫੋਨ ਕਰ ਰਿਹਾ ਸੋ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਕਿਸੇ ਨੇ 10 ਟਰਾਲੀਆਂ ਕਿਸੇ ਨੇ 4 ਟਿਪਰਾਂ ਕਿਹਨੇ 5 ਟਿਪਰਾਂ ਉਹ ਪੱਥਰਾਂ ਦੀ ਆਪਣੇ ਰੋੜਿਆਂ ਦੀਆਂ ਤੇ ਕੇਰੀ ਦੀ ਵੀ ਆ ਰਹੀ ਆ ਉਹ ਗੱਡੀਆਂ ਬਹਿ ਜਾਂਦੀਆਂ ਨੇ ਕਿ ਅਸੀਂ ਉਹ ਥੋੜਾ ਥੋੜਾ ਬੈੱਡ ਬਣਾ ਕੇ ਉੱਤੇ ਉਹ ਪਾ ਕੇ ਤੇ ਇਸ ਤਰੀਕੇ ਨਾਲ ਗਾਂ ਚੱਲ ਰਹੇ ਆ। ਸੋ ਮੈਂ ਸਾਰੇ ਉਹਨਾਂ ਦਾ ਵੀ ਧੰਨਵਾਦ ਕਰਦਾ। ਸਰਕਾਰ ਵੱਲੋਂ ਅਜੇ ਤੱਕ ਇੱਕ ਮਤਲਬ ਇੱਕ ਮਤਲਬ ਕਹ ਲਓ ਕਿ ਬੋਰੂਨੀ ਮਿੱਟੀ ਦਾ ਆਇਆ ਤੇ 15 ਟਿਪਰਾਂ ਜਿਹੜੀਆਂ ਹੋਣੀਆਂ ਉਹ ਵੀ ਨਹੀਂ ਆਈਆਂ ਕਿਉਂਕਿ ਇੱਥੇ ਤੇ ਟਿਪਰ ਬਹੁਤ ਪੈਣੀ ਆ। ਇੱਥੇ ਤੇ ਮੇਰੇ ਹਿਸਾਬ ਨਾਲ 4-500 ਟਿਪਰ ਦਾ ਕੰਮ ਆ। ਸੋ ਇਸ ਆਪਣੀ ਹੈਲਥ ਕੇਅਰ ਤੋਂ ਦੀਨਾਂ ਨਾਲ ਨਾਲ ਕਈ ਕਾ ਲਾਗ ਨਾਲ ਕਾਤਾ ਇਹਨਾਂ ਤੇ ਸੇਵਾਪਾ ਉਹਨਾਂ ਦੀ ਵੀ ਆਈ। ਦੇਖੋ ਇਹਦੇ 'ਚ ਸਰਹੱਦਾਂ ਨਹੀਂ ਹੁੰਦੀਆਂ। ਜੇ ਜਦੋਂ ਸੇਵਾ ਕਰਨੀ ਆ ਫੇਰੇ ਇਹ ਤੇ ਉਹ ਸਰਾਧਾਂ ਤੇ ਰਹੀਏ ਤੇ ਫਿਰ ਉਹ ਗੱਲ ਨਹੀਂ ਬਣਦੀ ਆਪਾਂ ਵੇਖਿਆ ਇਸ ਲੀਡਰ ਇਦਾਂ ਹੀ ਕਰਦੇ ਆਪਣੇ ਹਲਕੇ ਦੇ ਜਾਂਦੇ ਮੈਂ ਲੀਡਰ ਨਹੀਂ ਆ ਭਾਈ ਮੈਂ ਲੀਡਰ ਨਹੀਂ ਜੇ ਲੀਡਰ ਨਹੀਂ ਤੇ ਐਡੀ ਨੇਰੀ ਚ ਦੋਰੇ ਲੋਕਾਂ ਜਤਾਇਆ ਬਾਬਾ ਸ਼੍ਰੀ ਚੰਦ 84 ਲੀ ਸਾਬ ਗੁਰਦੁਆਰਾ ਸਾਹਿਬ ਨਤਮਸਤਕ ਹੋ ਨੇ ਕੱਲ ਵੀ ਇੱਥੇ ਮੱਥਾ ਟੇਕਣ ਹੀ ਆਏ ਸੀ ਮੈਂ ਤੇ ਬਲਜੀਤ ਤੇ ਜਦੋਂ ਇੱਥੇ ਆਏ ਆ ਤੇ ਸੰਗਤ ਨੇ ਹੀ ਦੱਸਿਆ ਕਿ ਆ ਜੇ ਪਾੜਾ ਸਾਹਿਬ ਅੱਗੇ ਲੱਗੋ ਤੇ ਇਹ ਕੰਮ ਤੁਸੀਂ ਕਰ ਸਕਦੇ ਹੋ ਉਥੋਂ ਬਾਬਾ ਜੀ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਆਗੇ ਮੈਨੇਜਰ ਸਾਹਿਬ ਗੱਡੀ ਤੇ ਲੰਘ ਰਹੇ ਉਹ ਖਲੋਗੇ ਉੱਥੇ ਉਹਨਾਂ ਨੇ ਜਾਣਕਾਰੀ ਛੱੜ ਦਿੱਤੇ ਮੇਰੇ ਨਾਲ ਦਿਆਂ ਤੇ ਅਰਦਾਸ ਕਰਤੀ ਤੇ ਫਿਰ ਜਦੋਂ ਮੈਂ ਸੋਚਿਆ ਕਿ ਬਾਬਾ ਸ਼੍ਰੀ ਚਾਂਜੀ ਨੇ ਆਪ ਸੇਵਾ ਲਈ ਹੈ ਤੇ ਉਹਦੇ ਕਰਕੇ ਫਿਰ ਅਸੀਂ ਉਹ ਰਾਤ ਹੀ ਫੋਨ ਕੀਤਾ ਮੈਨੂੰ ਨਹੀਂ ਸਮਝ ਲੱਗੀ ਅੱਧੇ ਘੰਟੇ ਚ ਟਿੱਪਰਾਂ ਦਾ ਅਰੇਂਜਮੈਂਟ ਅੱਧੇ ਘੰਟੇ ਚ ਅਸੀਂ ਉਹ ਆਪਣੇ ਤਾਏ ਦਾ ਬੇਟਾ ਉਹਦੇ ਪਲਾਟਾਂ ਚੋਂ ਮਿੱਟੀ ਪੁੱਟ ਕੇ ਲਿਆ ਰਹੇ ਆ ਉਹਨੇ ਹੁਣੇ ਤਾਜੀ ਪਵਾਈ ਸੀ ਕਿ ਵਾਵਾ ਜੀ ਤੇ ਮੈਂ ਕਹਿੰਦਾ ਕੋਈ ਨਹੀਂ ਫਿਰ ਪਵਾ ਲਾਂਗੇ ਸੇਵਾ ਆ ਤੇ ਉਥੋਂ ਮਿੱਟੀ ਵੀ ਅਸੀਂ ਉਥੋਂ ਹੀ ਲਿਆ ਰਹੇ ਆ ਉਹ ਇਸ ਕਰਕੇ ਫਿਰ ਉਸ ਤੋਂ ਬਾਅਦ ਆ ਦੇਖਿਆ ਤੇ ਇਹਦੇ ਜਿਆਦਾ ਮੋਟਾ ਕੰਮ ਸੀਗਾ ਵੀ ਸਰਕਾਰ ਦੇ ਵੱਸ ਦੀ ਗੱਲ ਆ ਵੀ ਕੋਈ ਬੜਾ ਯੋਰ ਮਾਰਨ ਭਾਰਕ ਸੰਗਤ ਨੇ ਸਾਥ ਦਿੱਤਾ ਕਹਿੰਦੇ ਤੂੰ ਅੱਗੇ ਲੱਗੋ ਅਸੀਂ ਉਹ ਕਰਕੇ ਸਾਰਾ ਤੇ ਲੱਗੇ ਹੋਏ ਆ ਤਗੜੇ ਹੋ ਕੇ ਤੇ ਕਰਦੇ ਰਵਾਂਗੇ ਜਿੰਨੇ ਜੋਗੇ ਆਪਾਂ ਸਰ ਇਹ ਜਿਹੜਾ ਕੰਮ ਆ ਜਿਹੜਾ ਤੁਸੀਂ ਕਰਵੇ ਵੈਸੇ ਦੇਖਿਆ ਇਹ ਤੇ ਸਰਕਾਰ ਜਾਂ ਪ੍ਰਸ਼ਾਸਨ ਦਾ ਬੰਦਾ ਵਾ ਕਿਉਂਕਿ ਉਹ ਅਰੇਂਜਮੈਂਟ ਕਰ ਸਕਦੇ ਆ ਕਾਫੀ ਜਿਆਦਾ ਵੱਡਾ ਕੰਮ ਆ ਸੋ ਜਿਹੜੇ ਲੀਡਰ ਲੋਕਾਂ ਦੇ ਨਿੱក្តਰੇ ਆ ਉਹਨਾਂ ਦਾ ਪ੍ਰਸ਼ਾਸਨ ਤੋਂ ਨਹੀਂ ਆ ਰਹੇ ਵੇਖੋ ਕੱਲ ਇੱਥੇ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਹਾੜਾ ਤੇ ਸੰਗਤਾਂ ਅੱਜ ਵੀ ਨਗਰ ਕੀਰਤਨ ਆਇਆ ਇੱਥੇ ਬੜਾ ਵੱਡਾ ਔਰ ਜੋੜਾ ਵੀ ਅਸੀਂ ਕੰਮ ਕਰਦੇ ਇੱਥੋਂ ਨਤਮਸਤਕ ਹੋ ਕੇ ਕਰਦੇ ਆਂ ਤੇ ਕੱਲ ਵੀ ਇੱਥੇ ਬਹੁਤ ਸੰਗਤ ਹੋਣੀ ਆ ਤੇ ਪਤਾ ਨਹੀਂ ਹੁੰਦਾ ਬਾਰਸ਼ ਦਾ ਤੇ ਮੀਂਹ ਦਾ ਕਦੋਂ ਪਾਣੀ ਚੱਲ ਪਿਆ ਸੀ ਉਸ ਕਰਕੇ ਜ਼ੋਰ ਮਾਰ ਰਹੇ ਆ ਤੇ ਬਾਕੀ ਜਿਹੜੀ ਹਲਕਾ ਇੰਚਾਰਜ ਜਾਂ ਲੀਡਰ ਜਿਹੜੇ ਵੀ ਹੈਗੇ ਆ ਆਮ ਆਦਮੀ ਪਾਰਟੀ ਦੇ ਸਾਰੇ ਹਲਕੇ ਉਹ ਤੇ ਵੇਖੋ ਮੈਂ ਤੇ ਇਹੋ ਕਹੂੰਗਾ ਵੀ ਲੋਕਾਂ ਨੇ ਉਹਨਾਂ ਨੂੰ ਮਿਲਖਾ ਸਿੰਘ ਬਣਾਇਆ ਹੋਇਆ ਤੋ ਲੱਭਣਗੇ ਕਿੱਥੋਂ ਤੇ ਦੇਖਿਆ ਹੀ ਆ ਜਿਹੜੀ ਸਪੀਡ ਨਾਲ ਦੌੜ ਰਹੇ ਆ ਉਹ ਮਗਰ ਲੋਕ ਚੜ ਰਹੇ ਆ ਤੇ ਗਾੜੀ ਉਹਨਾਂ ਨੇ ਸਪੀਡ ਇੰਨੀ ਕਿ ਚੱਕ ਚੱਕੀ ਹੋਈ ਆ ਲੋਕਾਂ ਨੇ ਉਹ ਮਗਰ ਚੜ ਕੇ ਉਹ ਇਸ ਕਰਕੇ ਸਾਨੂੰ ਤੇ ਵੀ ਪ੍ਰੋਬਲਮ ਆ ਰਹੀ ਆ ਵੀ ਆ ਜਿਹੜੇ ਰੋੜੇ ਰਾੜੇ ਲਿਆ ਰਹੇ ਆ ਉਹ ਪੱਠਿਆਂ ਤੋਂ ਮਿਲ ਨਹੀਂ ਰਹੇ ਤੋਂ ਉਹ ਫਿਰ ਕਿਸੇ ਸਿਆਣੇ ਨੇ ਸਲਾਹ ਦਿੱਤੀ ਕਹਿੰਦੇ ਵੀ ਜਿਹੜੇ ਸਭ ਤੋਂ ਵੱਧ ਔਖੇ ਆ ਪਿੰਡ ਵਾਲੇ ਉੱਥੇ ਪਿੰਡ ਜਾਓ ਰੋੜੇ ਉੱਥੋਂ ਮਿਲਣੇ ਆ ਸਰਕਾਰ ਦੇ ਖਿਲਾਫ ਇਕੱਠੇ ਕਰਕੇ ਬੈਠੇ ਸੋ ਐਂ ਦੇ ਭਾਈ ਹਰ ਚੀਜ਼ ਦੀ ਦਿੱਕਤ ਆਉਣ ਢਈ ਆ ਪਹਿਲੀ ਯਾਰ ਵੇਖਿਆ ਵੀ ਇਹੋ ਜੀ ਸਰਕਾਰ ਥਾਸੀ ਤੋਂ ਬਾਅਦ ਸਭ ਤੋਂ ਵੱਧ ਪਾਣੀ ਹਰਕਾਂ ਆਇਆ ਸੁੱਤੇ ਪਏ ਸਰਕਾਰ ਨੂੰ ਕੋਈ ਟੈਨਸ਼ਨ ਨਹੀਂ ਗਈ ਇਹ ਕੋਡਨ ਖਰੋਲਾ ਲੈ ਆ ਕੇ ਦੇ ਦਿੱਤਾ ਸਾਡੇ ਮਾਝੇ ਵਾਲਿਆਂ ਨੂੰ ਜੋ ਤੱਬਰ ਲੈ ਲੈ ਕੇ ਹੁਟੇ ਲੈਣ ਦੇ 40-40 ਲੱਖ ਰੁਪਏ ਦਾ ਫੇਰਾ ਪੈਂਡਿਆ ਕਮਾਲ ਦੀ ਗੱਲ ਆ ਭਈ ਮੁਬਾਰਕ ਆ ਇਹਨਾਂ ਇਹਨਾਂ ਦੀ ਲੀਡਰੀ ਇਹਨਾਂ ਨੂੰ ਮੁਬਾਰਕ ਆ ਬਹੁਤ ਧੰਨਵਾਦ ਆ ਇਹਨਾਂ ਦਾ ਨਹੀਂ ਉਹ ਗੱਪਰ ਵੀ ਜਿਹੜਾ ਉਹ ਪਾਣੀ ਵੀ ਸੁੱਕੀ ਯਾਰ ਰਾਹ ਸਮਗਰੀ ਦਾ ਨਹੀਂ ਉਹਦੇ ਚ ਵੇਖੋ ਬੀਬੀਆਂ ਵੱਲੋਂ ਇਹ ਵਿਸ਼ੇਸ਼ ਧੰਨਵਾਦ ਆ ਅਸੀਂ ਵੀ ਧੰਨਵਾਦ ਕਰਦੇ ਆ ਸਰਕਾਰ ਦਾ ਕਿ ਜਿਹੜਾ ਉੱਥੋਂ ਆਟਾ ਸੁੱਟ ਰਹੇ ਆ 5-5 ਕਿਲੋ ਉਹ ਬੀਬੀਆਂ ਨੂੰ ਗੁੰਨਣਾ ਨਹੀਂ ਪੈ ਰਿਹਾ ਉਹ ਜਦੋਂ ਛੁੱਟਦੇ ਆਪਣੇ ਆਪ ਗੁੱਜ ਜਾਂਦਾ ਤੇ ਬਾਅਦ ਚ ਉਹ ਡੰਗਰਾਂ ਨੂੰ ਪਾਉਣਾ ਪੈਂਦਾ ਬੜਾ ਤਨਵਾਦ ਆ ਸਰਕਾਰ ਦਾ ਉਤੋਂ ਲੇਜ਼ ਦੇ ਪੈਕੇਟ ਵੀ ਛੁੱਟੇ ਆ ਤੇ ਕੱਲ ਮੈਂ ਨੰਗਲਪਿੰਡ ਗਿਆ ਹੇ ਉਹ ਬੀਬੀ ਕਹਿੰਦੀ ਵੀ ਸਾਡੇ ਵੀ ਆਇਆ ਤੇ ਅਸੀਂ ਚਾਦਰ ਵਿਛਾਉਂਦੇ ਰਹੇ ਤਿੰਨ ਪੈਕੇਟ ਲੇਦੇ ਛੁੱਟੇ ਉਹ ਵੀ ਪਾਣੀ ਚ ਮਰ ਜਣੇ ਨੇ ਛੁੱਟਦੇ ਜਿਹੜਾ ਹੈਗਾ ਜੀ ਸੋ ਗੱਲ ਇਹ ਆ ਯਾਰ ਪੀਆਰ ਤੋਂ ਬਾਹਰ ਨਹੀਂ ਆ ਰਹੀ ਉਹ ਦਿੱਲੀ ਵਾਲਿਆਂ ਨੇ ਬੇੜਾ ਕਰ ਕਰ ਦੇਣਾ ਇਹਨਾਂ ਦਾ ਸਾਰੇ ਜਿੰਨੇ ਵੀ ਇਹ ਪੰਜਾਬੀ ਲੱਗੇ ਨਾ 92 94 ਲੈ ਜੇ ਮੁੜ ਕੇ ਹਲਕਿਆਂ ਚ ਵੜ ਜਾਣਗੇ ਨਾ ਆਉਣ ਵਾਲੇ ਸਮੇਂ 'ਚ ਤੇ ਮੇਰਾ ਨਾਮ ਤਾਂ ਇਹਨਾਂ ਦੇ ਕਿ ਬਣਾਇਆ ਹੋ ਉਦਾਂ ਉਹਨਾਂ ਨਾਲ ਵੱਧ ਸਪੀਡ ਆ ਜਿੰਨੀ ਚੇ ਦੌੜ ਰਹੇ ਆ ਅੱਗੇ ਅੱਗੇ ਆਪਣੀ ਸਰਕਾਰ ਚ ਯਾਰ ਤਾਂ ਦੇ ਹਾਲਾਤ ਨੇ ਤੇ ਡੇਢ ਸਾਲ ਨੂੰ ਕੀ ਬਣੂਗਾ ਓਏ ਆਪ ਦਾ ਚੈੱਕ ਕਰਨ ਸਿਸਟਮ ਨੂੰ ਪੀੜੀ ਥੱਲੇ ਛੋਟਾ ਜ਼ਰੂਰ ਮਾਰਨ ਲੱਗਦਾ ਹੁੰਦਾ ਸਰਕਾਰ ਚ ਵੀ ਨਹੀਂ ਅਸੀਂ ਬੜੇ ਉਹ ਹੈਗੇ ਆ ਪਰ ਅੱਜ ਵੀ ਦੇਖਿਆ ਉਹ ਪਠਾਨ ਮਾਜਰਾ ਜੀ ਵੀ ਰੌਲਾ ਪਾ ਰਹੇ ਤੂੰ ਕਈ ਲੀਡਰ ਇਹਨਾਂ ਦੇ ਰੌਲਾ ਨੂੰ ਪਿੰਡਾਂ ਚ ਨਹੀਂ ਵਣਦੇ ਕਿੱਦਾਂ ਵਣਨ ਦੇਣਗੇ ਯਾਰ ਤੁਸੀਂ ਜਦੋਂ ਤੁਸੀਂ ਆਪਣੀ ਆਪਣੀ ਸਰਕਾਰ ਚ ਰਹਿ ਕੇ ਵੀ ਕਈ ਵਾਰ ਬੋਲਣਾ ਪੈਂਦਾ ਆ ਆਪਣਾ ਹੱਕ ਲੈਣ ਲਈ ਇਹ ਲੀਡਰਾਂ ਨੂੰ ਮੈਂ ਇੱਕ ਵਾਰ ਵਹਿਮ ਕੱਢ ਦਿਆਂ ਨਾ ਭਗਵੰਤ ਮਾਨ ਨੇ ਕਿਸੇ ਨੂੰ ਐਮਐਲਏ ਬਣਾਉਣਾ ਨਾ ਬਰਿੰਦਰ ਪਾੜੇ ਨੂੰ ਕਿਸੇ ਨੇ ਐਮਐਲਏ ਬਣਾਉਣਾ ਐਮਐਲਏ ਬਣਾਉਣਾ ਤੁਹਾਡੇ ਇਲਾਕੇ ਦੇ ਲੋਕਾਂ ਨੇ ਜਿਹੜਾ ਆਪਣੇ ਇਲਾਕੇ ਦੇ ਲੋਕਾਂ ਨਾਲ ਖੜੂਗਾ ਮਰੂਗਾ ਆਪਣੀ ਸਰਕਾਰ ਨਾਲ ਲੜੂਗਾ ਆਪਣੇ ਸਰਕਾਰ ਦੇ ਵਜ਼ੀਰਾਂ ਨਾਲ ਲੜੂਗਾ ਉਹ ਬੰਦਾ ਦੁਬਾਰਾ ਚੁਣਿਆ ਜਾਊਗਾ ਤੇ ਜਿਹੜਾ ਇਹ ਸੋਚੇ ਵੀ ਹਾਏ ਓਏ ਮੈਂ ਕਿਤੇ ਬੋਲ ਪਿਆ ਨਾ ਕਿਤੇ ਬਿਆਨ ਦਿੱਤਾ ਤੇ ਮੇਰੀ ਸੰਗੀ ਘੁੱਟੀ ਜਾਣੀ ਆ ਉਹਦੇ ਨਾਲ ਵੱਧ ਸੰਗੀ ਅਗਲਿਆਂ ਨੇ ਇਲੈਕਸ਼ਨ ਚ ਲੋਕਾਂ ਘੁੱਟਣੀ ਆ ਔਰ ਕੱਢਦਾ ਉਹਨਾਂ ਨੂੰ ਵੀ ਪਰ ਮੈਂ ਉਸ ਚੀਜ਼ ਤੇ ਚਲੋ ਕੀ ਜਾਣਾ ਆ ਐਸ ਬਹੁਤ ਹਾਲਾਤ ਹੀ ਹੋਰ ਆ ਪੋਲਿਟੀਕਲ ਗੱਲ ਕੀ ਕਰਨੀ ਪਤਾ ਹੀ ਆ ਤੁਹਾਨੂੰ ਕਿਹੜਾ ਭੁਲੇਖਾ ਸਾਰੀ ਦੁਨੀਆ ਨੂੰ ਨਹੀਂ ਭੁਲੇਖਾ ਉਹ ਬਾਕੀ ਮੈਂ ਕਹਿਣਾ ਵੀ ਸੇਵਾ ਕਰਨ ਬਾਹਰ ਨਿਕਲਣਾ ਤੇ ਸਟੰਟ ਨਾ ਲੈਣਾ ਫੋਟੋਆਂ ਨਾ ਏਦਾਂ ਇਸ ਢੰਗ ਦੇ ਨਾਲ ਉਹ ਨਾ ਕਰ ਮੈਂ ਹਾਏ ਚੋਪਰ ਤੇ ਚੜ ਗਿਆ ਹੈ ਚ ਫੋਟੋਆਂ ਲੈ ਰਿਹਾ ਉਹ ਬਾਕੀ ਹਰ ਇੱਕ ਨੂੰ ਆਪਣੀ ਮੁਬਾਰਕਾ ਜੋ ਬੀਜਣਗੇ ਉਹ ਵੱਢ ਲੈਣਗੇ